ਤੁਹਾਨੂੰ ਵੱਡੀ ਖਬਰ ਦੇਣ ਜਾ ਰਹੇ ਹਾਂ। Covid-19 ਦੇ ਦੌਰਾਨ ਕੋਵੀਸ਼ੀਲਡ ਅਤੇ ਇੱਕ ਹੋਰ ਜਿਹੜੀ ਵੈਕਸੀਨੇਸ਼ਨ ਬਣਾਈ ਗਈ ਸੀ, ਜਿਹੜੀ ਲੋਕਾਂ ਨੂੰ ਲਗਾਈ ਗਈ ਸੀ, ਜਿਹੜੇ ਟੀਕੇ ਲੋਕਾਂ ਨੂੰ ਲਗਾਏ ਗਏ ਸੀ, ਉਸ ਕੰਪਨੀ ਨੇ ਯੂਕੇ ਦੀ ਹਾਈ ਕੋਰਟ ਦੇ ਵਿੱਚ ਇੱਕ ਵੱਡਾ ਖੁਲਾਸਾ ਕੀਤਾ। ਕੰਪਨੀ ਨੇ ਇਹ ਕਿਹਾ ਹੈ ਕਿ ਇਸ ਵੈਕਸੀਨ ਦੇ ਨਾਲ ਕੁਝ ਬਿਮਾਰੀਆਂ, ਜਿਨ੍ਹਾਂ ਦਾ ਉਹਨਾਂ ਨੇ ਨਾਂ ਵੀ ਦੱਸਿਆ ਕਿ ਉਹ ਹੋ ਸਕਦੀਆਂ ਨੇ, ਲੇਕਿਨ ਉਹਨਾਂ ਨੇ ਇਹ ਵੀ ਨਾਲ ਹੀ ਕੰਪਨੀ ਨੇ ਇਹ ਵੀ ਉਹਨੇ 7 ਪੁਆਇੰਟਸ ਜਿਹੜੇ ਹੈਗੇ ਆ ਉਹ ਯੂਕੇ ਹਾਈ ਕੋਰਟ ਦੇ ਵਿੱਚ ਰੱਖੇ ਨੇ, ਜਿਹੜੇ ਉਹਨਾਂ ਨੇ ਦੱਸੇ ਕਿ ਇਹ ਸਭ ਕੁਝ ਸੰਭਵ ਹੋ ਸਕਦਾ ਹੈ। ਉਹਨਾਂ ਕਿਹਾ ਕਿ ਲੇਕਿਨ ਉਸ ਵੇਲੇ ਕਿਉਂਕਿ Covid-19 ਦੇ ਦੌਰਾਨ ਬਹੁਤ ਖਤਰਨਾਕ ਵਾਇਰਸ ਸੀਗਾ, ਉਸ ਨਾਲ ਨਜਿੱਠਣ ਵਾਸਤੇ ਇਸ ਜਿਹੜੀ ਦਵਾਈ ਹੈ ਇਸ ਨੇ ਬਹੁਤ ਵੱਡਾ ਰੋਲ ਪਲੇ ਕੀਤਾ, ਬਹੁਤ ਵੱਡੀ ਭੂਮਿਕਾ ਇਸ ਦਵਾਈ ਦੀ ਰਹੀ ਹੈ। ਲੋਕਾਂ ਦੀ ਜਾਨਾਂ ਜਿਹੜੀਆਂ ਹੈਗੀਆਂ, ਤਕਰੀਬਨ ਉਹਨਾਂ ਨੇ ਇੱਕ ਅੰਕੜਾ ਵੀ ਦਿੱਤਾ ਹੈ ਕਿ ਇੰਨੇ ਲੱਖ ਲੋਕਾਂ ਦੀਆਂ ਜਾਨਾਂ ਇਸ ਵੈਕਸੀਨ ਕਰਕੇ ਹੀ ਬਚੀਆਂ। ਲੇਕਿਨ ਉਹਨਾਂ ਨੇ ਕਿਹਾ ਸੀ, ਉਹਨਾਂ ਕੰਪਨੀ ਨੇ ਇਹ ਵੀ ਕਿਹਾ ਕਿ ਉਹ ਕੋਰਟ ਦੇ ਵਿੱਚ ਉਹਨਾਂ ਨੇ ਜਵਾਬ ਦਿੱਤਾ ਹੈ ਕਿ ਇਸ ਦਵਾਈ ਦੇ ਨਾਲ ਖੂਨ ਦੇ ਥੱਕੇ, ਜਿਨ੍ਹਾਂ ਨੂੰ ਆਪਾਂ ਖੂਨ ਜੰਮਣਾ ਕਹਿ ਜਾਂਦੇ, ਖੂਨ ਦੇ ਸਟਾਕ ਜਿਹੜੇ ਸਪੌਟਸ ਹੁੰਦੇ ਆ, ਉਹ ਬਣ ਸਕਦੇ ਨੇ ਔਰ ਉਸ ਨਾਲ ਬ੍ਰੇਨ ਸਟ੍ਰੋਕ ਔਰ ਦਿਲ ਦੇ ਦੌਰਾ ਵਰਗਾ ਜਿਹੜਾ ਉਹ ਬਿਮਾਰੀਆਂ ਦਾ ਖਤਰਾ ਹੋ ਸਕਦਾ ਹੈ। ਇਹ ਉਸ ਕੰਪਨੀ ਨੇ ਕੋਰਟ ਦੇ ਵਿੱਚ ਕਿਹਾ। ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕੰਪਨੀ ਨੇ ਕੋਰਟ 'ਚ ਆਪਣਾ ਜਦੋਂ ਪੱਖ ਰੱਖਿਆ ਤੇ ਉਹ ਅਜਿਹੇ ਕਿਹੜੇ ਪੁਆਇੰਟਸ ਜਿਹੜੇ ਆ ਉਹ ਕੰਪਨੀ ਨੇ ਦੱਸੇ ਹੈ। ਇਹ ਆਸਟਰਾਜੈਨਿਕਾ ਕੰਪਨੀ ਹੈ ਜਿਸ ਨੇ ਆਪਣਾ ਪੱਖ ਕੋਰਟ ਦੇ ਵਿੱਚ ਰੱਖਿਆ। ਉਹਨੇ ਕਿਹਾ ਕਿ ਵੈਕਸੀਨ ਜਿਹੜੀ ਹੈ ਇਸ ਦੇ ਮਾੜੇ ਪ੍ਰਭਾਵ ਹੋ ਸਕਦੇ ਨੇ, ਲੇਕਿਨ ਉਹਨਾਂ ਨੇ ਇਸ ਦਾ ਇਹ ਵੀ ਨਾਲ ਲੌਜਿਕ ਦਿੱਤਾ ਹੈ ਕਿ ਬਹੁਤ ਘੱਟ, ਅਜਿਹਾ ਬਹੁਤ ਘੱਟ ਹੋਵੇਗਾ ਜਦੋਂ ਇਸ ਦੇ ਮਾੜੇ ਪ੍ਰਭਾਵ ਹੋ ਸਕਦੇ ਨੇ। ਇਹ ਕੰਪਨੀ ਨੇ ਕੋਰਟ ਦੇ ਵਿੱਚ ਜਿਹੜਾ ਇੱਕ ਲੌਜਿਕ ਦਿੱਤਾ ਹੈ। ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕੋਰਟ ਨੇ ਕਿਹਾ ਕਿ TTS ਕਾਰਨ ਸਰੀਰ 'ਤੇ ਖੂਨ ਦੇ ਥੱਕੇ ਬਣਨੇ ਸ਼ੁਰੂ ਹੋ ਸਕਦੇ ਨੇ ਜਾਂ ਸਰੀਰ 'ਚ ਪਲੇਟਲੈਟਸ ਤੇਜ਼ੀ ਨਾਲ ਡਿੱਗ ਸਕਦੇ ਨੇ। ਅਜਿਹੀ ਕਈ ਸ਼ਿਕਾਇਤਾਂ ਜਦੋਂ ਇਹ ਵੈਕਸੀਨ ਲੱਗੀ ਹੈ ਲੋਕਾਂ ਨੂੰ, ਬ੍ਰੇਨ ਸਟ੍ਰੋਕ ਜਾਂ ਕਾਰਡੀਅਕ ਅਟੈਕ, ਜਿਹੜੇ ਮੈਂ ਤੁਹਾਨੂੰ ਹਜੇ ਪਹਿਲਾਂ ਵੀ ਦੱਸ ਕੇ ਹਟਿਆ, ਇਹ ਕੰਪਨੀ ਨੇ ਕਿਹਾ ਕਿ ਇਹਨਾਂ ਦੇ ਖਤਰੇ ਹੋ ਸਕਦੇ ਨੇ, ਲੇਕਿਨ ਉਹਨਾਂ ਕਿਹਾ ਕਿ ਇਹਦੀ ਗਿਣਤੀ ਬਹੁਤ ਘੱਟ ਹੈ, ਬਹੁਤ ਘੱਟ ਗਿਣਤੀ ਹੈ ਜਿਨ੍ਹਾਂ ਲੋਕਾਂ ਨੂੰ ਅਜਿਹਾ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਧੇ ਦਰਜਨ ਤੋਂ ਵੱਧ ਲੋਕਾਂ ਨੇ ਕੋਰਟ ਦਾ ਰੁਖ ਕੀਤਾ ਸੀਗਾ, ਯੂਕੇ ਕੋਰਟ ਦਾ ਰੁਖ ਕੀਤਾ ਸੀਗਾ ਔਰ ਉਹਨਾਂ ਦੀ ਉਸ ਅਪੀਲ ਤੇ ਜਾਂ ਕਹਿ ਸਕਦੇ ਹਾਂ ਆਪਾਂ ਉਹਨਾਂ ਦੀ ਪਟੀਸ਼ਨ ਤੇ ਸੁਣਵਾਈ ਕਰਦਿਆਂ ਹੋਇਆਂ ਕੋਰਟ ਨੇ ਕੰਪਨੀ ਤੋਂ ਜਵਾਬ ਮੰਗਿਆ ਸੀ। ਕੰਪਨੀ ਦਾ ਕਹਿਣਾ ਹੈ ਕਿ ਇਹ ਵੈਕਸੀਨ ਲੈਣ ਤੋਂ ਬਾਅਦ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆ ਸਕਦੀਆਂ ਨੇ। ਕੰਪਨੀ ਨੇ ਕਿਹਾ ਕਿ ਅਸੀਂ ਇਸ ਸਥਿਤੀ ਨੂੰ ਲੈ ਕੇ ਚਿੰਤਿਤ ਹਾਂ, ਲੇਕਿਨ ਇਹ ਨਹੀਂ ਕਿਹਾ ਜਾ ਸਕਦਾ ਕਿ ਇਸ ਕੰਪਨੀ ਦਾ 100% ਹੀ ਕੋਈ ਨੁਕਸਾਨ ਹੈ। ਬਾਕਾਇਦਾ ਉਹਨਾਂ ਨੇ ਦੱਸਿਆ ਕਿ 60 ਲੱਖ ਤੋਂ ਵੱਧ ਲੋਕਾਂ ਦੀ ਜਾਨ ਪੂਰੇ ਵਰਲਡ ਦੇ ਵਿੱਚ ਇਸ ਵੈਕਸੀਨ ਨੇ ਹੀ ਬਚਾਈ ਹੈ ਕੋਵਿਡ ਦੇ ਵਿੱਚ। ਇਹ ਉਹਨਾਂ ਨੇ 7 ਜਿਹੜੇ ਪੁਆਇੰਟ ਹੈ ਉਹ ਰੱਖੇ ਹੈ। ਜਿਹੜੀ ਆਸਟਰਾਜੈਨਿਕਾ ਕੰਪਨੀ ਹੈਗੀ, ਉਸਨੇ ਅਦਾਲਤ 'ਚ ਪੇਸ਼ ਕੀਤੇ ਦਸਤਾਵੇਜ਼ਾਂ ਦੇ ਵਿੱਚ ਇਹ ਕਿਹਾ ਕਿ ਆਕਸਫੋਰਡ ਯੂਨੀਵਰਸਿਟੀ ਦੇ ਸਹਿਯੋਗ ਨਾਲ ਵਿਕਸਿਤ ਕਰੋਨਾ ਵੈਕਸੀਨ ਦੇ ਮਾੜੇ ਪ੍ਰਭਾਵ ਹੋ ਸਕਦੇ ਨੇ। ਇਹ ਮਾੜੇ ਪ੍ਰਭਾਵ ਬਹੁਤ ਘੱਟ ਹੋ ਸਕਦੇ ਨੇ, ਬਹੁਤ ਘੱਟ ਲੋਕਾਂ ਨੂੰ ਹੋ ਸਕਦੇ ਨੇ, ਸਾਰਿਆਂ ਨੂੰ। ਉਹਨਾਂ ਨੇ ਕਿਹਾ ਕਿ ਇਹ ਜ਼ਰੂਰੀ ਨਹੀਂ ਕਿ ਜਿਨ੍ਹਾਂ ਨੂੰ ਵੈਕਸੀਨ ਲੱਗੀ ਹੈ ਉਹਨਾਂ ਨੂੰ ਇਹਨਾਂ ਖਤਰਿਆਂ ਦਾ ਸਾਹਮਣਾ ਕਰਨਾ ਪਿਆ ਹੋਵੇ। ਉਹਨਾਂ ਨੇ ਬਕਾਇਦਾ 60 ਲੱਖ ਦਾ ਇੱਕ ਅੰਕੜਾ ਦਿੱਤਾ। ਉਹਨਾਂ ਕਿਹਾ ਕਿ 60 ਲੱਖ ਲੋਕ ਪੂਰੇ ਵਰਲਡ ਦੇ ਵਿੱਚ ਇਸੇ ਵੈਕਸੀਨ ਦੇ ਨਾਲ ਬਚੇ ਨੇ, ਯਾਨੀ ਉਹਨਾਂ ਦੀ ਜਾਨਾਂ ਬਚਾਈਆਂ ਗਈਆਂ ਨੇ ਜਦੋਂ ਮਹਾਮਾਰੀ ਇਹ ਫੈਲੀ ਹੋਈ ਸੀ। ਕੰਪਨੀ ਨੇ ਇਹ ਵੀ ਕਿਹਾ ਕਿ ਵੈਕਸੀਨ ਲੈਣ ਤੋਂ ਬਾਅਦ ਕਈ ਤਰ੍ਹਾਂ ਦੀਆਂ ਸਮੱਸਿਆ ਹੋ ਸਕਦੀਆਂ ਨੇ ਔਰ ਇਸ ਸਥਿਤੀ ਨੂੰ ਲੈ ਕੇ ਅਸੀਂ ਚਿੰਤਤ ਹਾਂ, ਪਰ ਉਹ ਅਜੇ ਵੀ ਆਪਣੇ ਦਾਅਵੇ ਤੇ ਕਾਇਮ ਨੇ ਕਿ ਇਸ ਦੇ ਮਾੜੇ ਪ੍ਰਭਾਵ ਬਹੁਤ ਘੱਟ ਮਾਮਲਿਆਂ ਵਿੱਚ ਦੇਖਣ ਨੂੰ ਮਿਲੇ ਨੇ। ਇਹ ਕੰਪਨੀ ਦਾ ਕਹਿਣਾ ਹੈ। ਕੰਪਨੀ ਨੇ ਇਹ ਵੀ ਕਿਹਾ ਹੈ ਕਿ ਵੈਕਸੀਨ ਦੇ ਕਲੀਨਿਕਲ ਟ੍ਰਾਇਲ ਅਤੇ ਦੁਨੀਆ ਭਰ 'ਚ ਇਸ ਦੀ ਸਵੀਕ੍ਰਿਤੀ ਦਰਸਾਉਂਦੀ ਹੈ ਵੱਡੇ ਪੱਧਰ ਤੇ ਟੀਕਾਕਰਨ ਪ੍ਰੋਗਰਾਮ ਨੂੰ ਫਾਇਦਾ ਹੋਇਆ ਹੈ, ਜਿਸ ਨਾਲ ਟੀਕੇ ਦੇ ਸੰਭਾਵਿਤ ਮਾੜੇ ਪ੍ਰਭਾਵਾਂ ਦੇ ਜੋਖਿਮ ਨੂੰ ਘੱਟ ਕੀਤਾ ਗਿਆ ਹੈ। ਇਹ ਕੰਪਨੀ ਨੇ ਕਿਹਾ ਹੈ। ਕੰਪਨੀ ਦਾ ਕਹਿਣਾ ਹੈ ਕਿ ਮਾੜੇ ਪ੍ਰਭਾਵ ਬਹੁਤ ਘੱਟ ਹਨ, ਮਰੀਜ਼ ਦੀ ਸੁਰੱਖਿਆ ਸਾਡੀ ਸਭ ਤੋਂ ਵੱਡੀ ਤਰਜੀਹ ਹੈ। ਸਾਡੀਆਂ ਦਵਾਈਆਂ ਉਚਿਤ ਮਾਪਦੰਡਾਂ ਨੂੰ ਪੂਰਾ ਕਰਦੀਆਂ ਹਨ ਅਤੇ ਅਸੀਂ ਵੈਕਸੀਨਾਂ ਸਮੇਤ ਸਾਰੀਆਂ ਦਵਾਈਆਂ ਦੀ ਸੁਰੱਖਿਅਤ ਵਰਤੋਂ ਨੂੰ ਯਕੀਨੀ ਬਣਾਇਆ। ਇਹ ਵੀ ਕੰਪਨੀ ਨੇ ਕੋਰਟ ਦੇ ਵਿੱਚ ਕਿਹਾ। ਉਹਨਾਂ ਨੇ ਇਹ ਵੀ ਕਿਹਾ ਕਿ ਕਈ ਸੁਤੰਤਰ ਯਾਨੀ ਆਜ਼ਾਦ ਕਈ ਅਧਿਐਨ ਜਿਹੜੇ ਹੈਗੇ ਆ ਉਹ ਇੱਦਾਂ ਦੇ ਨੇ ਜਿਨ੍ਹਾਂ ਨੇ ਕਰੋਨਾ ਨਾਲ ਨਜਿੱਠਣ 'ਚ ਬਹੁਤ ਪ੍ਰਭਾਵਸ਼ਾਲੀ ਇਸ ਵੈਕਸੀਨ ਨੂੰ ਮੰਨਿਆ। ਅਜਿਹੇ ਕਿਸੇ ਵੀ ਨਤੀਜੇ ਤੋਂ ਪਹਿਲਾਂ ਇਹਨਾਂ ਜਿਹੜੇ ਅਧਿਐਨ ਹੋਏ ਨੇ ਇਹਨਾਂ ਨੂੰ ਦੇਖ ਲੈਣਾ ਬਹੁਤ ਜ਼ਰੂਰੀ ਹੈ। ਇਹ ਵੀ ਕੰਪਨੀ ਨੇ, ਜਿਹੜੀ ਅਸਟਰਾਜੈਨਿਕਾ ਕੰਪਨੀ ਹੈ, ਅਦਾਲਤ 'ਚ ਉਸਨੇ ਇਹ ਆਪਣਾ ਪੱਖ ਰੱਖਦੇ ਦੱਸਿਆ। ਇਹ ਵੀ ਕਿਹਾ ਕਿ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਕਰੋਨਾ ਵੈਕਸੀਨ ਨਾ ਲੱਗਣ ਦੀ ਸਥਿਤੀ 'ਚ ਵੀ ਇਹ ਥ੍ਰੋਮੋਸਾਈਟੋਪੈਨੀਆ ਸਿੰਡਰੋਮ ਹੋ ਸਕਦਾ ਹੈ। ਉਹਨਾਂ ਨੇ ਕਿਹਾ ਕਿ ਜੇ ਦਵਾਈ ਨਹੀਂ ਵੀ ਦਿੱਤੀ ਜਾਂਦੀ ਜਾਂ ਵੈਕਸੀਨ ਨਹੀਂ ਵੀ ਲਗਾਈ ਜਾਂਦੀ ਤਾਂ ਵੀ ਇਹ ਹੋ ਸਕਦਾ ਹੈ। ਅਜਿਹੇ 'ਚ ਇਹ ਕਹਿਣਾ ਸਹੀ ਨਹੀਂ ਹੈ ਕਿ ਲੋਕ ਟੀਕਾ ਲਗਵਾਉਣ ਤੋਂ ਬਾਅਦ ਹੀ ਇਸ ਬਿਮਾਰੀ ਨਾਲ ਜੂਝ ਰਹੇ ਨੇ। ਅਦਾਲਤ 'ਚ ਪੇਸ਼ ਕੀਤੇ ਗਏ ਦਸਤਾਵੇਜ਼ਾਂ ਦੇ ਵਿੱਚ ਆਕਸਫੋਰਡ ਯੂਨੀਵਰਸਿਟੀ ਦਾ ਉਹਨਾਂ ਨੇ ਜ਼ਿਕਰ ਕੀਤਾ ਔਰ ਉਸ ਦੇ ਸਹਿਯੋਗ ਦੇ ਨਾਲ ਇਸ ਦਵਾਈ ਨੂੰ ਵਿਕਸਿਤ ਕਰਨ ਦਾ ਦਾਅਵਾ ਕੀਤਾ। ਤੁਹਾਨੂੰ ਦੱਸ ਦਈਏ ਕਿ ਕੰਪਨੀ ਨੇ, ਯਾਨੀ ਜਿਹੜੀ ਆਸਟਰਾਜੈਨਿਕਾ ਕੰਪਨੀ ਹੈ, ਉਸ ਨੇ ਸੀਰਮ ਇੰਸਟੀਚਿਊਟ ਆਫ ਇੰਡੀਆ ਯਾਨੀ SII ਦੇ ਸਹਿਯੋਗ ਨਾਲ ਪੁਣੇ, ਭਾਰਤ 'ਚ ਕੋਵੀਸ਼ੀਲਡ ਕੋਵੀਸ਼ੀਲਡ ਤਿਆਰ ਕੀਤਾ ਸੀ। ਕਰੋਨਾ ਦੇ ਬਾਅਦ ਤੋਂ ਦੇਸ਼ ਭਰ 'ਚ ਅਚਾਨਕ ਲੋਕਾਂ ਦੇ ਮਰਨ ਦੀਆਂ ਘਟਨਾਵਾਂ ਆਮ ਹੋਣ ਲੱਗੀਆਂ ਹਨ। ਅਜਿਹੇ 'ਚ ਕਰੋਨਾ ਵੈਕਸੀਨ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾਣ ਲੱਗਾ ਹੈ। ਪਰ ਹੁਣ ਐਸਟਰਾਜੈਨਿਕਾ ਨੇ ਇਸ ਕਬੂਲਨਾਮੇ ਤੋਂ ਬਾਅਦ ਅਦਾਲਤ ਵਿੱਚ ਅੱਗੇ ਦੀ ਕਾਰਵਾਈ ਤੇ ਹੋਰ ਨਜ਼ਰ ਮਾਰਨ ਦੀ ਗੱਲ ਰੱਖੀ ਹੈ। ਇਸ ਸਾਰਿਆਂ ਤੇ ਨਜ਼ਰ ਕੰਪਨੀ ਨੇ ਕਿਹਾ ਕਿ ਅਸੀਂ ਵੀ ਰੱਖਾਂਗੇ, ਲੇਕਿਨ ਜੇਕਰ ਇਸ ਦੇ ਜੋ ਨਤੀਜੇ ਨਿਕਲੇ ਹੈ, ਜਿਸ ਦਾ ਇਲਜ਼ਾਮ ਲੱਗ ਰਿਹਾ ਹੈ ਕੰਪਨੀ ਦੇ ਉੱਪਰ, ਉਸ ਤੇ ਪੂਰੀ ਤਰ੍ਹਾਂ ਵਿਚਾਰ ਕੀਤਾ ਜਾਵੇ ਤਾਂ ਇਹ ਸਾਹਮਣੇ ਆਏਗਾ ਕਿ ਦਵਾਈ ਨੇ ਜਿਹੜੀ ਭੂਮਿਕਾ ਨਿਭਾਈ ਹੈ ਕੋਵਿਡ-19 ਦੇ ਦੌਰਾਨ, ਜਦੋਂ ਵੈਕਸੀਨ ਲੱਗੀ ਹੈ ਲੋਕਾਂ ਨੂੰ, ਜਿਹੜੀ ਭੂਮਿਕਾ ਨਿਭਾਈ ਹੈ ਜਾਨਾਂ ਬਚਾਉਣ 'ਚ ਲੋਕਾਂ ਦੀ, ਉਸ ਨੂੰ ਵੀ ਧਿਆਨ 'ਚ ਰੱਖਿਆ ਜਾਵੇ। ਇਹ ਕੰਪਨੀ ਨੇ ਕੋਰਟ ਦੇ ਵਿੱਚ ਦਾਅਵਾ ਕੀਤਾ। ਬਕਾਇਦਾ ਕਲੀਨਿਕਲ ਦਸਤਾਵੇਜ਼ ਕੰਪਨੀ ਨੇ ਕੋਰਟ ਦੇ ਵਿੱਚ ਸਬਮਿਟ ਕੀਤੇ, ਕੋਰਟ ਦੇ ਵਿੱਚ ਪੇਸ਼ ਕੀਤੇ ਨੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।